ਜੀ ਕੀ ਫਤਿਹ। ਅਸੀਂ ਖੜੇ ਆ ਜ਼ੀਰਾ ਜ਼ੀਰਾ ਦੇ ਵਿੱਚ ਅੱਜ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਖੂਨਦਾਨ ਕੈਂਪ ਲਗਾਇਆ ਗਿਆ ਤੇ ਇੱਥੇ ਇੱਕ ਹੋਰ ਵੀ ਕੈਂਪ ਲਗਾਇਆ ਗਿਆ ਅੱਖਾਂ ਦਾ, ਤੇ ਗੱਲਬਾਤ ਕਰਾਂਗੇ ਸਰਨਾ ਪ੍ਰਧਾਨ ਜੀ ਖੜੇ ਨੇ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਜਿਹੜਾ ਅੱਜ ਕੈਂਪ ਲਗਾਇਆ ਰਿਹਾ ਜਾ ਰਿਹਾ ਤੇ ਕਿੰਨੇ ਕੈਂਪ ਲਾਏ ਜਾ ਰਹੇ ਆ ਤੇ ਕੀ ਕੁਛ ਇੱਥੇ ਵੰਡਿਆ ਜਾ ਰਿਹਾ?
ਇਹਦੇ 'ਚ ਜੀ ਇੱਕ ਤਾਂ ਅੱਖਾਂ ਦਾ ਲਾਇਆ ਜੀ, ਜਿਹਦੇ 'ਚ ਗਰੀਬ ਪਰਿਵਾਰਾਂ ਨੂੰ ਦਵਾਈਆਂ ਫ੍ਰੀ ਮਿਲ ਰਹੀਆਂ, ਅੱਖਾਂ ਦੀ ਚੈੱਕਅਪ ਹੋ ਰਹੀ ਆ, ਨਾਲ ਉਹਨਾਂ ਦੇ ਸ਼ੁੱਕਰਵਾਰ ਆਪਰੇਸ਼ਨ ਕਰਾ ਕੇ ਦਿੱਤੇ ਜਾ ਰਹੇ ਤੇ ਨਾਲ ਹੀ ਖੂਨਦਾਨ ਕੈਂਪ ਤੇ ਜਿਹੜੇ ਨਵੇਂ ਕੱਪੜੇ ਤੇ ਬਹੁਤ ਚੰਗੀ ਹਾਲਤ ਦੇ ਕੱਪੜੇ ਜਿਹੜੇ ਡੋਨੇਟ ਉਹਨਾਂ ਨੂੰ ਕੀਤੇ ਜਾ ਰਹੇ, ਤਾਂ ਕਿ ਉਹ ਜਿਹੜੇ ਨਹੀਂ ਕੱਪੜੇ ਨਵੇਂ ਲੈ ਸਕਦੇ ਤੇ ਉਹ ਬੱਚੇ, ਬਜ਼ੁਰਗ, ਜੋ ਵੀ ਭੈਣ ਭਰਾ, ਉਹ ਇੱਥੋਂ ਕੱਪੜੇ ਲਿਜਾ ਲਿਜਾ ਰਹੇ ਆ ਸਵੇਰ ਦੇ।
ਜੀ। ਤਾਂ ਅ, ਲੋਕ ਨੇ ਖੜੇ, ਉਹ ਕੀ ਮੈਸੇਜ ਦੇਣਾ ਚਾਹੁੰਦੇ ਹੋ? ਛੋਟੇ ਸਾਹਿਬਜ਼ਾਦਾ ਸ਼ਹੀਦੀ ਸਮਾਗਮ ਚੱਲ ਰਿਹਾ।
ਅਸੀਂ ਸਾਰਿਆਂ ਨੂੰ ਇਹ ਮੈਸੇਜ ਦਿੰਦੇ ਆ ਕਿ ਜਿਹੜੇ ਇਹ ਦਿਨ ਆ, ਇਹ ਸ਼ਹੀਦੀ ਦਿਹਾੜੇ ਦੇ ਦਿਨ ਆ, ਇਹਦੇ ਚ ਆਪਾਂ ਹਰ ਕੋਈ ਉਪਰਾਲਾ ਕਰੀਏ, ਚੰਗੇ ਉਪਰਾਲੇ ਕਰੀਏ, ਤਾਂ ਕਿ ਕਿਸੇ ਗਰੀਬ ਦਾ, ਕਿਸੇ ਲੋੜਵੰਦ ਦਾ ਭਲਾ ਹੋ ਸਕੇ।
ਜੀ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ ਔਰ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਹੈਲਪਿੰਗ ਹੈਂਡ ਟੀਮ ਜੀਰਾ ਵੱਲੋਂ ਇਹ ਕੈਂਪ ਲਗਾਇਆ ਰਿਹਾ ਲਗਾਇਆ ਗਿਆ, ਜਿਹਦੇ ਵਿੱਚ ਅੱਜ ਬਹੁਤ ਸਾਰੇ ਸੱਜਣਾਂ ਨੇ ਬਲੱਡ ਡੋਨੇਸ਼ਨ ਕੀਤਾ ਹੈ ਔਰ ਅੱਖਾਂ ਦਾ ਫ੍ਰੀ ਚੈੱਕਅਪ ਔਰ ਕੈਂਪ ਲਗਾਇਆ ਗਿਆ ਹੈ ਔਰ ਗਰਮ ਕੱਪੜੇ ਸਰਦੀ ਨੂੰ ਮੁੱਖ ਰੱਖਦੇ ਹੋਏ ਹੈਲਪਿੰਗ ਹੈਂਡ ਟੀਮ ਵੱਲੋਂ ਵੰਡੇ ਗਏ ਨੇ। ਇਹ ਜਿਹੜੀ ਟੀਮ ਹੈ, ਸਾਡੇ ਸ਼ਹਿਰ ਵਿੱਚ ਬਹੁਤ ਸ਼ਲਾਘਾਯੋਗ ਕੰਮ ਕਰ ਰਹੀ ਹੈ। ਪਰਮਾਤਮਾ ਕਰੇ ਕਿ ਹੋਰ ਦੋ ਦੋ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ।
ਤੇ ਇਹ ਹਰ ਸਾਲ ਇੱਥੇ ਕੈਂਪ ਲਾਉਂਦੇ ਆ, ਖੂਨਦਾਨ ਕੈਂਪ ਹੈ, ਨਾਲ ਪੁਰਾਣੇ ਕੱਪੜੇ ਜਾਂ ਨਵੇਂ ਕੱਪੜੇ ਉਹ ਗਰੀਬਾਂ ਨੂੰ ਉਹ ਵੀ ਵੰਡਦੇ ਆ ਤੇ ਬਹੁਤ ਸ਼ਲਾਘਾਯੋਗ ਕ- ਕੰਮ ਹੈ ਤੇ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ ਮਹਾਰਾਜ।
ਆ ਇੱਕ ਗੱਲ ਅ, ਤੁਹਾਨੂੰ ਕਹਿ ਦਈਏ ਕਿ ਜਿਹੜੇ ਲੋਕ ਜਾਤਾਂ ਪਾਤਾਂ ਦੇ ਵਿੱਚ ਵੰਡਦੇ ਨੇ ਤਾਂ ਲੋਕਾਂ ਨੂੰ ਅ, ਦੂਰ ਕਰਦੇ ਨੇ, ਇਸ ਤੋਂ ਸੇਧ ਲੈਣੀ ਚਾਹੀਦੀ ਕਿ ਬਾਈ ਭਲਾਂ ਦੀ ਸ਼ਰਮਾ, ਪਰ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਅੱਜ ਖੂਨ ਕੈਂਪ ਲੱਗਿਆ ਵਾ, ਉੱਥੇ ਬਲੱਡ ਦੇਣ ਆਏ ਆ। ਤਾਂ ਬਾਈ, ਕਿੰਨਵੀਂ ਵਾਰ ਤੁਸੀਂ ਬਲੱਡ ਦੇ ਰਹੇ ਹੋ?
ਮੈਂ ਤੀਸਰੀ ਵਾਰ ਜੀ।
ਅੱਛਾ, ਤੇ ਅੱਜ ਕੀ ਮੈਸੇਜ ਦੇਣਾ ਚਾਹੁੰਦੇ ਹੋ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਜਿਹੜਾ ਬਲੱਡ ਕੈਂਪ ਲਾ ਰਹੇ ਹੋ ਤੁਸੀਂ ਵਿੱਚ ਹਿੱਸਾ ਪਾ ਰਹੇ ਹੋ?
ਵੀਰ ਜੀ, ਤੇ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਹੈਲਪਿੰਗ ਹੈਂਡ ਵੀਰਾਂ ਦੀ ਅ ਸਾਰੀ ਟੀਮ ਹੈ ਜੀ, ਬਹੁਤ ਵਧੀਆ ਉਪਰਾਲਾ ਹਰ ਸਾਲ ਕਰਦੇ ਆ ਜੀ ਤੇ ਇਹਨਾਂ ਨਾਲ ਹਰ ਟਾਈਮ ਖੜੇ ਆ ਜੀ। ਤੇ ਜੋ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਦਿਵਸ ਤੇ ਸਾਰਿਆਂ ਦਾ ਉਪਰਾਲਾ ਵਧੀਆ, ਬਹੁਤ ਵਧੀਆ ਕਰਦੇ ਆ ਜੀ। ਹਰ ਹਰ ਹੀ ਸਾਲ ਇਹ ਉਪਰਾਲਾ ਕਰਦੇ ਨੇ ਤੇ ਮੈਂ ਨੌਜਵਾਨਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਜੋ ਆਪਦੇ ਕਹਿੰਦੇ ਆ ਹਿੰਦੂ, ਮੁਸਲਮਾਨ, ਸਿੱਖ, ਈਸਾਈ, ਸਾਰੇ ਸਾਰੇ ਹੀ ਭਰਾ ਵਾਂ ਆਪਾਂ, ਕੋਈ ਵੀ ਗੁਰੂ ਤਾਂ ਇੱਕ ਹੀ ਹੁੰਦਾ ਜੀ। ਉਹਨਾਂ ਨੇ ਬਹੁਤ ਵਧੀਆ ਮੈਸੇਜ ਦਿੱਤਾ ਜੀ, ਆਪਣੇ ਸਾਰੇ ਪਰਿਵਾਰ ਨੂੰ ਵਾਰ ਕੇ ਸਿੱਖੀ ਦਿੱਤੀ ਹੈ ਜੀ।
ਅਸੀਂ ਗਾਂਹ ਇਹੀ ਚਾਹੁੰਦੇ ਹਾਂ ਜੀ, ਆਪਣੇ ਭੈਣ ਭਰਾ ਰਲ ਕੇ ਰਹਿਣ ਜੀ ਤੇ।
ਅ, ਨੌਜਵਾਨ ਆ ਉਹ ਅ, ਨਜ਼ਰ ਆ ਰਹੇ। ਗੱਲ ਪਤਾ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਕੀ ਕਹਿਣਾ ਚਾਹੁੰਦਾ, ਅੱਜ ਤੁਸੀਂ ਬਲੱਡ ਕੈਂਪ ਦੇ ਵਿੱਚ ਅ, ਹਿੱਸਾ ਪਾ ਰਹੇ ਹੋ?
ਤੇ ਸਹੀ ਵਾਹਿਗੁਰੂ ਕਿਰਪਾ ਕਰਨ ਜਿਹਦੇ ਲੱਗੇ ਪ੍ਰਮਾਤਮਾ ਤੰਦਰੁਸਤੀਆਂ ਬਾਕੀ ਸਾਹਿਬਜ਼ਾਦਿਆਂ ਦੀ ਯਾਦ ਨੂੰ ਸਮਰੱਥ ਰੱਖ ਜੋ ਕਿਸੇ ਨੇ ਇੰਨਾ ਸੇਵਾ ਕੀਤੀ ਆ।